ਸਾਡੀ ਇੱਕ ਬਹੁਤ ਹੀ ਇੰਟੈਂਸਿਵ ਚੈਕਿੰਗ ਮੁਹਿੰਮ ਹੈ ਜਿਹੜੀ ਦੁਸ਼ਹਿਰੇ ਤੱਕ ਸਾਡੀ ਰਹੂਗੀ ਔਰ ਇਹ ਚ ਸਾਡੇ ਮਾਨਯੋਗ ਡੀਜੀਪੀ ਸਰ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਜਿੰਨੇ ਵੀ ਸੀਨੀਅਰ ਅਫਸਰ ਨੇ ਜਿੰਨੇ ਵੀ ਐਸਐਚਓਜ਼ ਨੇ ਤੇ ਜਿੰਨੇ ਵੀ ਐਸਐਸਪੀਜ਼ ਨੇ ਉਹ ਆਪਣੇ ਆਪ ਪਰਸਨਲੀ ਇਲਾਕੇ ਵਿੱਚ ਬਾਹਰ ਰਹਿਣਗੇ ਇਹਦੇ ਬਹੁਤ ਸਾਰੇ ਫਾਇਦੇ ਇਹ ਹੁੰਦੇ ਨੇ ਕਿ ਆਮ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਜਾਂਦਾ ਤੇ ਫੋਰਸ ਦੀ ਵਿਜ਼ਿਬਿਲਿਟੀ ਬਹਾਰ ਹੁੰਦੀ ਹੈ ਤਾਂ ਜਦੋਂ ਸੀਨੀਅਰ ਅਫਸਰ ਆਪਣੇ ਆਪ ਫੀਲਡ ਤੇ ਉਤਰਦੇ ਨੇ ਤੇ ਲੀਡ ਫ্রম ਦਾ ਫਰੰਟ ਕਰਦੇ ਨੇ ਤੇ ਸਾਡੇ ਮੁਲਾਜ਼ਮਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈ ਇਹਦੇ ਨਾਲ ਨਾਲ ਜਿਹੜੇ ਮਾੜੇ ਅਨਸਰ ਨੇ ਉਹ ਪੁਲਿਸ ਦੀ ਪ੍ਰੈਜ਼ੈਂਸ ਨੂੰ ਪੁਲਿਸ ਦੀ ਗੱਡੀਆਂ ਤੇ ਪੈਟਰੋਲਿੰਗਸ ਨੂੰ ਦੇਖ ਕੇ ਆਪਣਾ ਰਸਤਾ ਬਦਲ ਲੈਣੇ ਤਾਂ ਇਸ ਤੋਂ ਇਲਾਵਾ ਸਾਡਾ ਇਹ ਵੀ ਰਹਿੰਦਾ ਹੈ ਕਿ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਤਾਂ ਫਿਰ ਅਸੀਂ ਹਾਈ ਟੈਕ ਜਿਹੜੀ ਐਪਸ ਹੈ ਪੰਜਾਬ ਪੁਲਿਸ ਦੇ ਕੋਲ ਉਹਨਾਂ ਦੀ ਵਰਤੋਂ ਕਰਕੇ ਜਿਹਨ ਸਸਪੀਸ਼ਸ ਬੰਦਿਆਂ ਨੂੰ ਅਸੀਂ ਫੜ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬੰਦੀ ਕਰਨ ਦੀ ਕਾਰਵਾਈ ਕਰਾਂਗੇ ਫਰੀਦਕੋਟ ਪੁਲਿਸ ਦਾ ਟਰੈਕ ਰਿਕਾਰਡ ਇਹ ਹੀ ਰਿਹਾ ਹੈ ਕਿ ਅਸੀਂ ਇੱਥੇ ਬਿਲਕੁਲ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਅਪਣਾਉਂਦੇ ਹਾਂ ਤੇ ਅਗਰ ਕੋਈ ਇੱਥੇ ਕ੍ਰਿਮੀਨਲ ਮਾੜਾਗਾਮ ਕਰਨ ਦੀ ਕੋਸ਼ਿਸ਼ ਵੀ ਕਰੂਗਾ ਤੇ ਅਸੀਂ ਨਾ ਬਖਸ਼ਾਂਗੇ ਹਨਾ ਜ਼ਿਲ੍ਹੇ ਦੇ ਵਿੱਚ ਲਗਾਏ ਗਏ ਕਿੱਲੇ ਫਰੀਦਕੋਟ ਸ਼ਹਿਰ ਦੀ ਨਹੀਂ ਜੀ ਇਹ ਪੂਰੇ ਜ਼ਿਲ੍ਹੇ 'ਚ ਨੇ ਤੇ ਕੱਲ ਮੈਂ ਜੈਤੋ ਤੇ ਕੋਟਕਪੂਰਾ ਚੈਕਿੰਗ ਕੀਤੀ ਸੀ

ਤੋ ਲਾਵਾ ਸਾਡੇ 25 ਤੋਂ 30 ਬੰਦੇ ਰਹੰਦਾ ਕੋਈ ਸੀ ਜਿਹਨਾਂ ਨੂੰ ਵੈਰੀਫਾਈ ਕੀਤਾ ਗਿਆ